ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਉਹ ਵਾਹਿਗੁਰੂ ਜੀ ਦਾ ਘਰ ਏ ਜਿੱਥੇ ਆ ਕੇ ਬਹੁਤ ਸਕੂਨ ਮਿਲਦਾ, ਜਿੱਥੇ ਆ ਕੇ ਬਹੁਤ ਸਕੂਨ ਮਿਲਦਾ, ਸਾਰੇ ਹੀ ਦੁੱਖ ਦਰਦ ਭੁੱਲ ਜਾਂਦੇ ਆ, ਸਾਰੀਆਂ ਚਿੰਤਾ ਭੁੱਲ ਜਾਂਦੀਆਂ, ਸਾਰੇ ਹੀ ਦੁੱਖ ਦਰਦਾਂ ਤੋਂ ਪਤਾ ਹੀ ਨਹੀਂ ਲੱਗਦਾ ਕਿ ਕੋਈ ਦੁੱਖ ਦਰਦ ਹੈਗਾ ਏ, ਕੋਈ ਪ੍ਰੋਬਲਮ ਹੈਗੀ, ਕੋਈ ਚਿੰਤਾ ਹੈਗੀ। ਵਾਹਿਗੁਰੂ ਜੀ ਦੇ ਘਰ ਆ ਕੇ ਜਿਹੜਾ ਸਕੂਨ ਮਿਲਦਾ ਨਾ, ਉਹ ਕਿਤੇ ਨਹੀਂ ਮਿਲਦਾ ਹੈਗਾ, ਮਹਿਲਾਂ ਵਿੱਚ ਵੀ ਨਹੀਂ ਮਿਲਦਾ, ਕਿਤੇ ਨਹੀਂ ਮਿਲਦਾ। ਇੱਥੇ ਤੱਕ ਤੇ ਇਹ ਜਿਹੜਾ ਵਾਹਿਗੁਰੂ ਜੀ ਦੇ ਘਰ ਸਕੂਨ ਮਿਲਦਾ ਨਾ, ਇਹ ਪੈਸੇ ਨਾਲ ਵੀ ਨਹੀਂ ਖਰੀਦਿਆ ਜਾਂਦਾ। ਵਾਹਿਗੁਰੂ ਜੀ ਦੇ ਘਰ ਇੰਨਾ ਸਕੂਨ ਮਿਲਦਾ ਵੇ, ਇੰਨਾ ਦਿਲ ਨੂੰ ਸਕੂਨ ਮਿਲਦਾ, ਇੰਨੀ ਰੂਹ ਖੁਸ਼ ਹੋ ਜਾਂਦੀ ਏ। ਵਾਹਿਗੁਰੂ ਜੀ ਦਾ ਘਰ ਸਵਰਗ ਏ। ਦੇਖੋ ਕਿੰਨੇ ਵਾਹਿਗੁਰੂ ਜੀ ਦੇ ਭਗਤ ਨੇ ਜੋ ਵਾਹਿਗੁਰੂ ਜੀ ਦੇ ਦਰਸ਼ਨ ਕਰਨ ਆਉਂਦੇ ਆ ਸਵੇਰੇ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ ਦਰਸ਼ਨ ਕਰਨ ਆਉਂਦੇ ਆ। ਬਹੁਤ ਭਾਗਾਂ ਵਾਲੇ ਲੋਕ ਨੇ। ਵਾਹਿਗੁਰੂ ਜੀ ਕਿਰਪਾ ਕਰਨ, ਸਾਰਿਆਂ ਨੂੰ ਹੀ ਮੌਕਾ ਦੇਣ। ਵਾਹਿਗੁਰੂ ਜੀ ਦਰਸ਼ਨ ਕਰੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਘਰ ਦੇ। ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਘਰ ਬਹੁਤ ਦਿਲ ਲੱਗਦਾ ਹੈ, ਬਹੁਤ ਸਕੂਨ ਮਿਲਦਾ ਵੇ ਵਾਹਿਗੁਰੂ ਜੀ ਦੇ ਘਰ ਜਾ ਕੇ। ਇੱਕ ਵਾਰ ਵਾਹਿਗੁਰੂ ਜੀ ਦੇ ਘਰ ਜਾਓ, ਮੁੜ ਕੇ ਘਰ ਆਉਣ ਨੂੰ ਜੀਅ ਨਹੀਂ ਕਰਦਾ ਹੈਗਾ। ਵਾਹਿਗੁਰੂ ਜੀ ਇੰਨਾ ਪਿਆਰ ਬਖਸ਼ਦੇ ਆ, ਇੰਨਾ ਪਿਆਰ ਕਰਦੇ ਆ ਵਾਹਿਗੁਰੂ ਜੀ। ਪਿਆਰੀ ਸਾਧ ਸੰਗਤ ਜੀ, ਗੁਰਦੁਆਰਾ ਜਾ ਕੇ ਅਰਦਾਸ ਕਰਿਆ ਕਰੋ ਕਿ ਵਾਹਿਗੁਰੂ ਜੀ ਇੱਕ ਤੇਰਾ ਹੀ ਸਹਾਰਾ ਵੇ, ਇੱਕ ਤੇਰਾ ਹੀ ਸਹਾਰਾ ਵੇ, ਤੂੰ ਹੀ ਡੁੱਬਦਿਆਂ ਦੀ ਬਾਂਹ ਫੜਨੀ ਵਾਹਿਗੁਰੂ ਜੀ। ਸਾਨੂੰ ਚੰਗੇ ਮਾੜੇ ਕੰਮ ਤੋਂ ਤੂੰ ਹੀ ਰੋਕਣਾ ਵਾਹਿਗੁਰੂ ਜੀ। ਹਮੇਸ਼ਾ ਵਾਹਿਗੁਰੂ ਜੀ ਨੂੰ ਯਾਦ ਰੱਖਿਆ ਕਰੋ। ਕੋਈ ਵੀ ਇਹੋ ਜਿਹਾ ਕੰਮ ਨਾ ਕਰਿਆ ਕਰੋ ਜਿਹਦੇ ਵਿੱਚ ਦੂਸਰੇ ਬੰਦੇ ਦੇ ਅੱਖਾਂ ਵਿੱਚ ਅੱਥਰੂ ਆ ਜਾਣ, ਕਿਸੇ ਦੂਸਰੇ ਬੰਦੇ ਦਾ ਦਿਲ ਦੁਖੇ, ਦੁਖੀ ਹੋਵੇ ਉਹ ਕਿਸੇ ਕਿਸੇ ਦੀ ਵਜ੍ਹਾ ਕਰਕੇ। ਇਹੋ ਜਿਹਾ ਕੋਈ ਕੰਮ ਨਾ ਕਰੋ, ਕਿਉਂਕਿ ਬਹੁਤ ਪਾਪ ਲੱਗਦਾ ਜੇ ਆਪਣੀ ਵਜ੍ਹਾ ਕਰਕੇ ਕਿਸੇ ਦੀਆਂ ਅੱਖਾਂ ਵਿੱਚ ਹੰਝੂ ਆ ਜਾਣ। ਵਾਹਿਗੁਰੂ ਜੀ ਬਹੁਤ ਨਾਰਾਜ਼ ਹੋ ਜਾਂਦੇ ਆ। ਵਾਹਿਗੁਰੂ ਜੀ ਜਦੋਂ ਖੁਸ਼ ਹੁੰਦੇ ਆ ਕਿ ਜਦੋਂ ਆਪਾਂ ਕਿਸੇ ਰੋਂਦੇ ਦੇ ਮੂੰਹ 'ਤੇ ਖੁਸ਼ੀ ਲਿਆਉਂਦੇ ਹਾਂ।